ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਆ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ।
ਕੈਂਪ ਜੋ ਦੋਗਲਾ ਪਾਣੀ।
ਸੋ ਅੱਜ ਵੀ ਦੋਸਤੋ ਤਕਰੀਬਨ ਤੁਹਾਨੂੰ ਚਾਰ ਕੁ ਨਗ ਆਪਾਂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ, ਇੱਕ ਵੈੜ, ਇੱਕ ਝੋਟੀ ਦੋਸਤੋ ਉੱਚੇ ਬੱਚੇ ਦੇ ਵਿੱਚ ਆ ਤੇ ਬਣੀ ਵੀ ਅੱਗੇ, ਉਹ ਪੂਰੀ ਡਿਟੇਲ ਵੀਰ ਹਰਵੇਲ ਤੋਂ ਲੈ ਲਾਂਗੇ ਆਪਾਂ। ਤੇ ਦੋ ਮੱਝਾਂ ਜਿਹੜੀਆਂ ਦੋਸਤੋ ਢੁੱਕੀਆਂ ਨੇ, ਪੂਰੀ ਤਿਆਰੀ ਵਾਲੀਆਂ ਨੇ। ਇੱਕ ਵੈੜ ਦਿਖਾਵਾਂਗੇ ਵੀ ਤਿਆਰੀ ਵਾਲੀ ਆ। ਸੋ ਜਿਹੜੇ ਪਸ਼ੂ ਦੋਸਤੋ ਦੁੱਧ ਤੇ ਚੱਲਦਾ ਕੋਈ, ਉਹ ਬਿਲਕੁਲ ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਤਸੱਲੀ ਕਰਵਾ ਦਾਂਗੇ। ਸੋ ਜਿਹੜੇ ਪਸ਼ੂ ਗੱਭਣ ਆ, ਉਹਨਾਂ ਦੀ ਬਿਲਕੁਲ ਚਾਰੇ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਇਸ ਵੀਡੀਓ ਦੇ ਵਿੱਚ ਕਰਵਾਈ ਜਾਊਗੀ। ਸੋ ਮੇਰਾ ਵੀਰ ਸਾਰੇ ਤੁਸੀਂ ਫੁੱਲ ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਬਾਈ ਹਰਵੇਲ ਦੇ ਨਾਲ ਤੁਸੀਂ ਸੌਦਾ ਕਰ ਲਿਓ। ਅੱਜ ਤਰੀਕ ਦੋਸਤੋ ਦੋ ਜੁਲਾਈ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਕੁ ਵਜੇ ਦਾ। ਬਾਕੀ ਪਸ਼ੂ ਚੰਗੇ ਹੁੰਦੇ ਆ ਦੋਸਤੋ, ਤੇ ਅੱਜ ਰੇਟ ਭਾਅ ਪੜਤੇ ਬਿਲਕੁਲ ਛੋਟੇ ਰਹਿਣ ਵਾਲੇ ਆ, ਜਾਇਜ਼ ਰੇਟ ਰਹਿਣ ਵਾਲੇ ਆ। ਸੋ ਕਿਸੇ ਵੀਰ ਨੇ ਮੱਝਾਂ ਖਰੀਦਣੀਆਂ ਤੇ ਬਿਲਕੁਲ ਛੋਟੇ ਭਾਅ ਪੜਤੇ ਦੇ ਵਿੱਚ ਤੁਹਾਨੂੰ ਇਹ ਮੱਝਾਂ ਮਿਲ ਜਾਣਗੀਆਂ, ਠੀਕ ਹੈ ਜੀ। ਤੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਦੁੱਬਲੀ, ਬਰਵਾਲਾ, ਚੀਮਾ, ਸੈਦੋਂ ਇਹ ਪਿੰਡ ਬਿਲਕੁਲ ਨੇੜੇ ਨੇੜੇ ਆ, ਠੀਕ ਹੈ ਜੀ। ਪੱਟੀ ਸ਼ਹਿਰ ਤੋਂ ਵੀ ਤਕਰੀਬਨ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਆ ਪਿੰਡ ਜੋੜ ਸਿੰਘ ਵਾਲੇ ਦੀ। ਆਓ ਕਰਦੇ ਹਾਂ ਵਧੇਰੇ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਆਜੋ ਬਾਈ ਹਰਵੇਲ ਸਿੰਘ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ, ਫੇਸਬੁੱਕ ਨੂੰ ਫਾਲੋ ਕਰ ਰਹੇ, ਇੰਸਟਾਗ੍ਰਾਮ ਨੂੰ ਕਰ ਰਹੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਆ ਬਾਈ ਜੀ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ ਵੀਰ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ, ਤੰਦਰੁਸਤ
ਠੀਕ ਹੈ ਜੀ, ਠੀਕ ਹੈ। ਲੈ ਵੀ ਦੋਸਤੋ, ਵੀਰ ਹਰਵੇਲ ਸਿੰਘ ਕੱਲ ਪਰਸੋਂ ਦਾ ਉਡੀਕ ਕਰਦਾ ਪਿਆ ਸੀਗਾ, ਥੋੜਾ ਜਿਹਾ ਅੱਗਾ ਪਿੱਛਾ ਹੋਣ ਕਰਕੇ ਤੇ ਪਸ਼ੂ ਨਹੀਂ ਦਿਖਾਏ ਗਏ, ਤੇ ਨਹੀਂ ਤਾਂ ਨਹੀਂ ਮੈਨੂੰ ਲੱਗਦਾ ਵੀ ਹੋਰ ਪਾਸੇ ਵੀ ਪਸ਼ੂ ਵੀਰ ਨੇ ਲੈ ਖੜੇ ਆ। ਥੋੜਾ ਜਿਹਾ ਇੱਕ ਡੇਅਰੀ ਫਾਰਮਿੰਗ ਹੋਣ ਦੇ ਨਾਲ ਨਾਲ ਵੀਰ ਦੇ ਕੋਲ ਘਰੇ ਵੀ ਪਸ਼ੂ ਕਾਫੀ ਵੱਡੀ ਮਾਤਰਾ ਦੇ ਵਿੱਚ ਆ। ਤੇ ਪਸ਼ੂ ਤੁਸੀਂ ਨੈਕਸਟ ਜਿਹੜੇ ਦੋਸਤੋ ਆਉਣੇ ਆ ਉਹਦੇ ਬਾਰੇ ਵੀ ਵਿਸ਼ੇਸ਼ ਤੌਰ ਤੇ ਪੁੱਛ ਸਕਦੇ ਜੇ। ਫਿਲਹਾਲ ਜਿਹੜੇ ਅੱਜ ਤੁਹਾਨੂੰ ਆਪਾਂ ਪਸ਼ੂ ਦਿਖਾ ਦਾਂਗੇ ਉਹਨਾਂ ਦੀ ਤਾਂ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਦੋਸਤੋ ਆਪਾਂ ਬਿਆਨ ਕਰ ਹੀ ਦੇਣੀ ਆ, ਠੀਕ ਆ।
ਰੱਖ ਦਿਓ।
ਆਓ ਲੈਨੇ ਆ ਡਿਟੇਲ ਵੀਰ ਹਰਵੇਲ ਤੋਂ। ਹਰਵੇਲ ਭਾਈ, ਜਿੱਦਾਂ ਕਿ ਆਪਾਂ ਅੱਜ ਟੋਟਲ ਚਾਰ ਪਸ਼ੂ ਦਿਖਾਉਣੇ ਆ।
ਅਹ ਸੰਧੂ ਸਾਹਿਬ, ਓਵਰਆਲ ਆਪਣੇ ਕੋਲ ਚਾਰ ਨੇ, ਬਾਕੀ ਆਪਾਂ ਜਿਹੜੀਆਂ ਗੱਭਣਾਂ ਉਹਨਾਂ ਨੂੰ ਟਿੱਪ ਕੇ ਦਿਖਾਵਾਂਗੇ।
ਹਾਂਜੀ। ਆ
ਇੱਕ ਇਹ ਉੱਚੇ ਬੱਚੇ ਦੇ ਵਿੱਚ ਆ, ਇਹਦੀ ਵੀ ਆਪਾਂ ਜਿਹੜੀ ਡਿਟੇਲ ਆ ਸਾਰੀ ਸਾਂਝੀ ਕਰ ਦਿੰਦੇ ਆ।
ਹਾਂਜੀ ਆ ਬਿਲਕੁਲ ਜੀ।
ਅਹ ਸੰਧੂ ਸਾਹਿਬ, ਇਹ ਪਹਿਲੇ ਸੂਏ ਝੋਟੀ ਸੂਈ ਆ, ਆ ਕਰੀਬ ਚਾਰ ਕੁ ਮਹੀਨੇ ਦਾ ਇਹਦਾ ਸੂਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਪਿੱਛੇ ਏ ਬੀ ਸੀ ਦਾ ਖਾਣ ਮਾਲੀ ਆ, ਉਹਦੀ ਇਹ ਕੱਟੀ ਆ।
ਅੱਛਾ ਜੀ।
ਇਹ ਖੁਦ ਹਰਿਆਣੇ ਚੋਂ ਮੱਝ ਆਈ ਸੀ, ਉਹਦੇ ਪਿੱਛੇ ਕੱਟੀ ਆਈ ਸੀ, ਜਿਹੜੀ ਵੱਡੀ ਆਪਾਂ ਸੇਲ ਕਰ ਦਿੱਤੀ।
ਠੀਕ ਹੈ ਜੀ।
ਇਹ ਖੁਦ ਵੀ ਮਤਲਬ ਕੱਟੀ ਆ ਹਜੇ, ਕਿਉਂਕਿ ਪਹਿਲਾ ਸੂਆ ਸੂਈ ਆ, ਤਾਂ ਚੰਗੀ ਕੱਦ ਮਤਲਬ ਜਿਹੜਾ ਫੁੱਲ ਹਾਈਟ ਦੇ ਵਿੱਚ ਆ, ਤੇ ਵੇਲ ਵੀ ਬਹੁਤ ਸੋਹਣੀ ਆ, ਤੇ ਚਵਾਈ ਚੂ ਵੀ ਬਹੁਤ ਵਧੀਆ ਲੱਗੀ
ਓਕੇ, ਅੱਛਾ ਜੀ, ਠੀਕ ਹੈ ਜੀ। ਹਰਵੇਲ ਪਹਿਲਾ ਸੂਆ ਦੱਸਤਾ, ਤੇ ਬੱਚਾ ਵੈਸੇ ਕਿੰਨੇ ਕ ਟਾਈਮ ਦਾ ਹੋਊਗਾ ਇਹ?
ਆ। ਲੰਮ ਸਮ ਸੰਧੂ ਸਾਹਿਬ ਚਾਰ ਕੁ ਮਹੀਨੇ ਦਾ ਹੋਊਗਾ।
ਹਾਂ,
ਬਾਕੀ ਇਹ ਆ ਕਿ ਅੱਗੇ ਚਾਲੀ ਕੁ ਦਿਨ ਦੀ ਗੱਭ ਵੀ ਆ ਮੱਝ,
ਲਓ ਦੋਸਤੋ, ਅੱਗੇ ਚਾਲੀਆਂ ਦਿਨਾਂ ਦੀ ਬਣੀ ਆ ਤੇ ਬੱਚਾ ਨਾਲ ਦਿੱਤਾ ਜਾਊਗਾ ਤੁਹਾਨੂੰ, ਕਿਉਂਕਿ ਬੱਚਾ ਇਹਦਾ ਤੇ ਨਾਲ ਹੀ ਮਿਲ ਜਾਊਗਾ।
ਬੱਚਾ ਨਾਲ ਦਿੱਤਾ ਜਾਊਗਾ, ਦੋਨੇ ਟਾਈਮ ਕੱਟੀ ਤੇ ਮਿਲਦੀ ਆ ਜੀ।
ਠੀਕ ਹੈ ਜੀ,
ਕੋਈ ਚਾਰ ਤੋਂ ਪੰਜ ਲੀਟਰ ਇਹਦੇ ਥੱਲੇ ਹੁਣ ਦੁੱਧ ਹੋਊਗਾ।
ਠੀਕ ਹੈ ਜੀ।
ਨਾਲ ਦੀ ਨਾਲ ਇੱਕ ਚੀਜ਼ ਮੈਂ ਐਡ ਕਰਦਾ, ਘਰ ਤਾਂ ਰੱਜਿਆ ਪੁੱਜਿਆ ਸੀ, ਪਰ ਪਸ਼ੂਆਂ ਦੀ ਸੇਵਾ ਵਾਲੀ ਗੱਲ ਥੋੜੀ ਜਿਹੀ ਝੂਠੀ ਸੀ, ਅਧੂਰਾ ਸੀਗਾ ਤਾਂ ਜਿੱਥੋਂ ਆਈ ਹੈ।
ਹਾਂ, ਅਧੂਰੀ ਰਹਿ ਗਿਆ ਉਧਰੋਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਝੋਟੀ ਤੁਹਾਨੂੰ ਦਿਖਾ ਦਿੰਦੇ ਆ। ਪਹਿਲਣ ਝੋਟੀ ਸੂਈ ਆ, ਕੋਈ ਚਾਰ ਕੁ ਮਹੀਨੇ ਦਾ ਵੀ ਰੈਡੀਆ ਲਾ ਲੇ। ਬੱਚਾ ਮਗਰ ਕੱਟੀ ਆ, ਤੇ ਕੱਟੀ ਵੀ ਤੁਸੀਂ ਦੇਖੋਗੇ ਦੋਸਤੋ ਬੜੀ ਅਸਲੇ ਦੀ ਕੱਟੀ ਆ, ਤੇ ਕੱਟੀ ਵੀ ਬਿਲਕੁਲ ਬਰਾਬਰ ਹੀ ਹੋਈ ਖੜੀ ਆ ਇਸ ਝੋਟੀ ਦੇ।
ਕੱਟੀ ਵੀ ਬਹੁਤ ਟੌਪ ਦੀ, ਇਹ ਕੱਟੀ ਲੈ।
ਤੇ ਪਹਿਲਾ ਸੂਆ ਦੋਸਤੋ, ਤੇ ਪੰਜ ਕਿਲੋ, ਚਾਰ ਪੰਜ ਪੰਜ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਅੱਗੇ ਨੈਕਸਟ ਚਾਲੀਆਂ ਦਿਨਾਂ ਦੀ ਬਣੀ ਵੀ ਆ, ਠੀਕ ਆ ਜੀ। ਉਹ ਅੱਗੇ ਨਿਕਲ ਆਉਂਦੀ ਕਿਸੇ ਵੀਰ ਦੀ ਕਿਸਮਤ ਆ। ਬਾਕੀ ਜੈਡ ਬਲੈਕ ਤੁਸੀਂ ਵੇਖੋਗੇ ਦੋਸਤੋ, ਕਾਲਾ ਸੋਨਾ, ਠੀਕ ਆ ਜੀ। ਜੈਡ ਬਲੈਕ ਮੱਥੇ ਤੋਂ ਲੈ ਕੇ ਪੂਛ ਤੱਕ ਇੱਕ ਵੀ ਵਾਲ ਵਾਈਟ ਨਹੀਂ ਹੈਗਾ, ਠੀਕ ਆ ਜੀ।
ਬਾਕੀ ਜਿੱਦਾਂ ਨਗੌਰੀ ਬਲਦ ਨਹੀਂ ਹੁੰਦੇ, ਇੰਨੀ ਉੱਚੀ ਹਾਈਟ ਦੀ ਆ, ਬਿਲਕੁਲ ਦੇਸੀ ਬਲਦਾਂ ਵਰਗੀ ਆ,
ਹਾਂਜੀ, ਆਹਾ, ਠੀਕ ਹੈ ਜੀ।
ਉੱਚੀ ਲੰਮੀ ਆ ਕੱਦ ਵੀ, ਇਹ ਤੇ ਬੱਚਾ ਵੀ ਮਾਂ ਤੇ ਆ ਪਿੱਛੇ,
ਲਓ ਵੀ, ਲਓ ਦੋਸਤੋ, ਕੱਟੀ ਵੀ ਮਗਰ ਜੈਡ ਬਲੈਕ ਆ, ਬਹੁਤ ਸੋਹਣੀ ਪਿਆਰੀ ਜੋੜੀ ਆ ਵੈਸੇ, ਠੀਕ ਆ ਜੀ। ਆ ਤੁਸੀਂ ਵੇਖ ਕੇ ਜੱਜਮੈਂਟ ਕਰ ਲਓ ਵੀ ਬੜੀ ਪਿਆਰੀ ਜੋੜੀ ਆ, ਇੱਕ ਨਹੀਂ ਦੋ ਬਣ ਜਾਣੀਆਂ ਤੁਹਾਨੂੰ, ਠੀਕ ਆ ਜੀ।
ਬਹੁਤ ਹੀ ਵਧੀਆ। ਆ ਬੱਚੇ ਦਾ ਵੀ ਸਿੰਗੀ ਜਿਹੜੀ ਬਹੁਤ ਟੌਪ ਦੀ ਆ।
ਹਾਂ, ਮਦਰ ਦੇ ਉੱਪਰ ਹੀ ਸਿੰਗ ਆ, ਬਿਲਕੁਲ ਗੁਲਾਈ ਦੇ ਵਿੱਚ ਛੋਟਾ ਸਿੰਗ। ਸੋ ਵੇਲ ਵੂਲ ਸਪੈਸ਼ਲ ਆ ਦੋਸਤੋ ਝੋਟੀ ਦੀ, ਤੇ ਕੱਟੀ ਵੀ ਬਹੁਤ ਖੂਬਸੂਰਤ ਮਗਰ। ਤੇ ਹਰਵੇਲ ਦੋਨੋਂ ਟਾਈਮ ਮਿਲਦੀ ਬੱਚੇ ਤੇ ਆ, ਮਿਲਦੀ ਬੱਚੇ ਤੇ ਆ।
ਆ ਦੋਨੇ ਟਾਈਮ ਮਿਲਦੀ ਆ, ਬੱਚੇ ਤੇ ਮਿਲਦੀ ਆ,
ਲਓ ਜੀ, ਬੱਚੇ ਤੇ ਮਿਲਦੀ ਆ ਦੋਸਤੋ ਪੰਜ ਕਿਲੋ ਦੁੱਧ, ਚਾਲੀਆਂ ਦਿਨਾਂ ਦੀ ਅੱਗੇ ਬਣੀ ਆ, ਠੀਕ ਆ ਜੀ। ਸੋ ਟੀਕਾ ਟੂਕਾ ਲਿਆ ਅੱਗੇ, ਉਹ ਨਿਕਲ ਆਉਂਦੀ ਆ ਦੋਸਤੋ ਕਿਸੇ ਵੀਰ ਦੀ, ਉਹ ਵੀ ਕਿਸਮਤ ਆ, ਲੱਕ ਆ, ਠੀਕ ਆ। ਤੇ ਪਤਲੇ ਪਿੰਡੇ ਦੇ ਵਿੱਚ, ਸੋ ਬਿਲਕੁਲ ਸੁਰਾਹੀ ਗਰਦਨ, ਲੰਬੀ ਗਰਦਨ, ਵੇਲ ਵੂਲ ਦੀ ਸਪੈਸ਼ਲ। ਸੋ ਕਾਫੀ ਸੋਹਣਾ ਵਧੀਆ ਪਿੱਠ ਪੂੜਾ ਤੇ ਚੰਗੀ ਝੋਟੀ ਆ।
ਕੂੰਜ ਵਰਗੀ ਆ ਜੀ, ਆਪਾਂ ਕਹਿ ਸਕਦੇ ਨਾ ਕੂੰਜ ਵਰਗੀ, ਬਿਲਕੁਲ ਲੰਬੀ ਧੌਣ, ਪਤਲੀ ਬੂਥੀ, ਗੋਲ ਸਿੰਗੀ ਆ, ਤੇ ਬੱਚਾ ਵੀ ਪਿੱਛੇ ਬਹੁਤ ਟੌਪ ਦਾ, ਬੱਚੇ ਵੱਲੋਂ ਵੀ ਕੋਈ ਕਮੀ ਨਹੀਂ ਆ।
ਹਾਂ, ਲਓ ਜੀ, ਸੋ ਮਗਰ ਕੱਟੀ ਵੀ ਪੂਰੀ ਵਧੀਆ ਦੋਸਤੋ, ਠੀਕ ਆ ਜੀ।
ਹਾਂ, ਬਾਕੀ ਆਪਾਂ ਇੱਕ ਵਾਰੀ ਬੱਚਾ ਆ ਵੇਖੋ ਜੀ, ਬੱਚੇ ਤੇ ਹੀ ਇਹ ਮਿਲਦੀ ਆ।
ਅਸਲੇ ਦੀ ਮਗਰ ਕੱਟੀ ਆ, ਕਿਉਂਕਿ ਜੇਕਰ ਮਦਰ ਵੇਖੋ ਜੈਡ ਬਲੈਕ ਆ ਤੇ ਕੱਟੀ ਵੀ ਪੂਰੀ ਜੈਡ ਬਲੈਕ ਆ। ਹਾਂ, ਲੈ ਵੀ ਬੱਚਾ ਵੀ ਬਹੁਤ ਜਲਦੀ ਗਰੋਥ ਕਰੂਗਾ ਹਨਾ, ਸਾਲ ਕੁ ਦੀ ਕੱਟੀ ਪੂਰੀ।
ਠੀਕ ਆ ਜੀ, ਬਿਲਕੁਲ ਜੀ। ਆ ਆ ਵੇਖੋ ਗਾਲੇ ਪੈ ਗਈ ਆ ਮੱਝ, ਬੱਚੇ ਤੇ ਇਹਨੇ ਮਿਲਣਾ ਜੀ।
ਹਾਂਜੀ, ਠੀਕ ਹੈ ਜੀ। ਲਓ ਵੀ ਭਰਾਵੋ, ਸੋ ਇਹ ਜੋੜੀ ਜਿਹੜੀ ਦੋਸਤੋ ਇਹ ਵਿਕਾਊ ਆ, ਠੀਕ ਆ ਜੀ।
ਠੀਕ ਹੈ,
ਤੇ ਹਰਵੇਲ ਮੁੱਲ ਵੀਰ ਕੀ ਕਰਦਾ, ਕਿੱਥੋਂ ਕੁ ਤੱਕ
ਮੁੱਲ ਸੰਧੂ ਸਾਹਿਬ ਦੇ ਲੈ ਆਊਗਾ, ਛੋੜ ਹੋਊਗੀ ਉਹਦੇ ਵਿੱਚੋਂ। ਛੋੜ ਛੋੜ ਦਾ ਮਤਲਬ ਹੁੰਦਾ ਕੋਈ ਸੌ ਕਰਦੇ, ਕੋਈ ਪੰਜ ਸੌ ਕਰਦੇ, ਕੋਈ ਹਜ਼ਾਰ ਕਰਦੇ।
ਆ?
ਠੀਕ ਹੈ ਜੀ, ਸਾਢੇ ਸੰਤਾਲੀ ਹਜ਼ਾਰ ਰੁਪਈਆ।
ਸਾਢੇ ਸੰਤਾਲੀ ਹਜ਼ਾਰ ਦੀ।
ਬਿਲਕੁਲ ਜੀ।
ਠੀਕ ਹੈ ਜੀ। ਲਓ ਵੀ ਸਾਢੇ ਸੰਤਾਲੀ ਹਜ਼ਾਰ ਦੀ।
ਬਾਕੀ ਸੰਧੂ ਸਾਹਿਬ ਇੱਕ ਚੀਜ਼ ਮੈਂ ਨਾਲ ਐਡ ਕਰ ਦਿੰਦਾ, ਜੇ ਕੋਈ ਚੰਗੀ ਸਾਂਭੇ, ਇਹਦੇ ਤੇ ਪੂਰਾ ਚੰਮ ਚੜ ਜੇ, ਤਾਂ ਕੋਈ ਇਹਦੇ 'ਚ weight ਵੀ ਫਿੱਟ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਅਜੇ ਵਾਧੇ ਬੰਦੀ ਨੇ ਵਧਣਾ ਵੀ ਆ, weight ਵੀ ਵਧਣਾ, ਉਹਦਾ ਸਵਾ ਤੋਂ ਡੇਢ ਲੱਖ ਦੀ ਮੱਝ ਬਣ ਕੇ ਤਿਆਰ ਹੋਣ ਵਾਲੀ ਹੈ।
ਹੂੰ ਹੂੰ ਹੂੰ
ਕੋਈ ਪਿੱਛੇ ਆ ਕੇ ਖੜ ਕੇ ਇਹ ਨਹੀਂ ਕਹੂਗਾ ਕਿ ਯਾਰ ਇਹ ਕਿੱਦਾਂ ਦੀ ਹੈ।
ਬਿਲਕੁਲ ਜੀ ਬਿਲਕੁਲ।
ਤੇ ਬੱਚਾ ਉਤੋਂ ਚੰਗਾ।
ਲਓ ਦੋਸਤੋ, ਸ਼ਾਹੀ ਸ਼ੂਈ ਪੂਰੀ ਆ ਦੋਵਾਂ ਜੋੜੀ ਦੇ ਵਿੱਚ, ਕੱਟੀ ਦੇ ਵਿੱਚ ਵੀ, ਮਦਰ ਦੇ ਵਿੱਚ ਵੀ, ਤੇ ਸਾਢੇ ਸੰਤਾਲੀ ਦੀ।
ਸਾਢੇ ਸੰਤਾਲੀ ਦੇ ਵਿੱਚੋਂ ਛੋੜ ਹੋਊਗੀ।
ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਹਰਵੇਲ, ਅੱਗੇ ਆਪਣੇ ਕੋਲ ਜਿਹੜੀ ਇਹ ਗੱਬਣ ਖੜੀ ਹੈ ਤਿਆਰੀ ਵਾਲੀ?
ਕਹਿੰਦਾ ਇਹ ਵੀ ਬਿਲਕੁਲ ਮੋਹਰਾ ਦੀ ਹੈ ਮੱਝ।
ਅੱਛਾ ਜੀ, ਇਹ ਵੀ ਬਿਲਕੁਲ ਇੱਕ ਰੰਗ ਹੀ ਹੈ।
ਤੀਜਾ ਸੂਆ ਸੂਣਾ,
ਤੀਜਾ ਸੂਆ ਜੀ?
ਤੀਜਾ ਸੂਆ ਸੂਣਾ ਜੀ।
ਲਿਆਓ ਜੀ।
ਇਹ ਮੈਂ ਦੋਨੇ ਜੋੜਾ ਸੰਧੂ ਸਾਹਿਬ ਇੱਕ ਚੀਜ਼ ਐਡ ਕਰਦਾ, ਇੱਕੇ ਘਰੋਂ ਲਿਆਂਦਾ।
ਲਓ ਦੋਸਤੋ, ਇਹ ਵੀ ਤੀਜਾ ਸੂਆ ਸੂਣੀ ਆ ਤੇ ਗੱਬਣ ਤਿਆਰੀ ਵਾਲੀ ਇਹ ਵੀ ਮੱਝ ਦੋਸਤੋ ਤੁਹਾਨੂੰ ਦਿਖਾ ਰਹੇ ਆਪਾਂ। ਹਵਾਨੇ ਚੱਡੇ ਦੀ ਬਹੁਤ ਸਾਫ ਸੁਥਰੀ ਆ, ਵੈਸੇ ਤੁਹਾਨੂੰ ਤਸੱਲੀ ਦੇ ਨਾਲ ਆਪਾਂ ਲੰਮਾ ਤੋੜ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਵਖਾਲਾ ਬਖੂਲਾ ਬਿਲਕੁਲ ਪੱਧਰ, ਲੰਬਾ ਥਣ, ਮੁੱਠੀ ਥਣ, ਸਿੰਗਲ ਹੱਡੀ ਦੇ ਵਿੱਚ, ਮੀਡੀਅਮ ਹਾਈਟ, ਪਤਲੇ ਪਿੰਡੇ ਦੀ, ਠੀਕ ਆ ਜੀ। ਚਮੜੀ ਵੇਖੋ ਬਿਲਕੁਲ ਪਤਲੀ ਆ ਜੀ।
ਬਹੁਤ ਵਧੀਆ ਜੀ।
ਸੋ ਦੁੱਧ ਵਾਲੇ ਪਸ਼ੂ ਦੀ ਇਹ ਵੀ ਨਿਸ਼ਾਨੀ ਆ ਖਾਸ ਤੌਰ ਤੇ ਆਪਣੇ ਸਾਰੇ ਵੀਰ ਮੰਨਦੇ।
ਚਮੜੀ ਚੁਮੜੀ ਵਾਈ ਗੱਲ ਕਰੀਏ ਤਾਂ ਬਹੁਤ ਪਤਲੀ ਆ।
ਹਾਂਜੀ
ਬਾਕੀ ਇਸ ਸਾਈਡ ਤੋਂ ਬਿਲਕੁਲ ਹਵਾਨੇ ਦੀਆਂ ਜਿਹੜੀਆਂ ਨਸਾਂ ਵਾ ਦੁੱਧ ਵਾਲੀਆਂ, ਵੇਨ ਦਿਖਾਓ।
ਹਾਂਜੀ,
ਤਾਂ ਧਾਰ ਇਹਦੀ ਆ ਜਿਹੜੀ ਬਿਲਕੁਲ ਪੋਟੇ ਵਾਂਗੂ ਆਉਂਦੀ ਆ, ਚੌੜੀ ਫੱਟੀਦਾਰ ਧਾਰ ਆ, ਪੋਲੀ ਇੱਕ ਨੰਬਰ ਆ।
ਠੀਕ ਹੈ ਜੀ। ਅੱਛਾ, ਦਿਨ ਕਿੰਨੇ ਕੁ ਲੈਂਦੀ ਵੈਸੇ, ਹਫਤਾ ਕੁ ਲੈ ਜੂ?
ਸੰਧੂ ਸਾਹਿਬ ਹਜੇ ਜਿਹੜਾ ਹਫਤਾ ਇੱਕ ਖੜੂਗੀ, ਚੰਗੀ ਭਰੂਗੀ। ਬਾਰਾਂ ਤੋਂ ਤੇਰਾਂ ਕਿਲੋ ਇਹਦੀ ਨਾਰਮਲ ਚਵਾਈ ਰਹੀ ਆ ਜਿਹੜੀ।
ਠੀਕ ਹੈ ਜੀ।
ਬਾਕੀ ਹੁਣ ਵੀ ਆਪਾਂ ਉਮੀਦ ਕਰਦੇ ਆ। ਆਹ ਵੇਖੋ ਦੁੱਧ ਵਾਲੀ ਜਿਹੜੀ ਜਗ੍ਹਾ ਵਾ, ਹੀਰੇ ਫੜੀ ਮੱਝ ਨੂੰ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹੂੰ
ਲਓ ਦੋਸਤੋ, ਵੈਸੇ ਜਿੰਨਾ ਵੀ ਉਭਾਰ ਜਿਹਾ ਹੈਗਾ ਬਿਲਕੁਲ ਬੈਕ ਸਾਈਡ ਨੂੰ ਆ, ਲੇਵਾ ਪਿਛਾਂਹ ਨੂੰ ਜਿਹੜਾ ਧੱਕ ਲਾਊਗੀ ਕਰਮਾਂ ਵਾਲੀ, ਠੀਕ ਹੈ ਜੀ। ਤੇ ਹੈ ਭਰਮੇ ਪਿੰਡੇ ਦੀ ਆ, ਜਿੱਡੀ ਵੀ ਕੱਦ ਕਾਠੀ ਆ ਦੋਸਤੋ, ਹਾਈਟ ਮੀਡੀਅਮ ਤੇ ਭਰਮਾ ਪਿੰਡਾ, ਮੂੰਹ ਮੱਥੇ ਦੀ, ਅੰਗ ਪੈਰ ਪ੍ਰੋਪਰ ਪੂਰੇ।
ਸਿੱਧੀ ਕਰ ਮੱਝ। ਹੂੰ ਬਿਲਕੁਲ ਜੀ। ਬਿਲਕੁਲ ਪਿੱਛੋਂ ਹਵਾਨਾ ਦਿਖਾਇਓ। ਬਾਕੀ ਇਹਦੀ ਤੇ ਇਹਨੂੰ ਆਪਾਂ ਤਿੱਪ ਕੇ ਨਾਲ ਲਗਵੀਂ ਦਿਖਾ ਦਾਂਗੇ।
ਆ ਬਿਲਕੁਲ ਜੀ। ਸੋ ਤਪਾਈ ਜਿਹੜੀ ਦੋਸਤੋ ਤੁਸੀਂ ਨਾਲ ਦੀ ਨਾਲ ਦੇਖ ਰਹੇ ਜੇ, ਠੀਕ ਹੈ ਜੀ।
ਅਜੇ ਅਜੇ ਆ ਆ ਚੀਜ਼ਾਂ ਜਿਹੜੀਆਂ ਬਿਲਕੁਲ ਭਰੂਗੀ ਜੀ ਆ।
ਸੋ ਚੌ ਥਣ ਦੀ ਤਿੱਪ ਕੇ ਨਾਲ ਦੀ ਨਾਲ ਦੋਸਤੋ ਤੁਹਾਨੂੰ ਦਿਖਾਈ ਜਾਂਦੇ ਪਏ ਆ।
ਹੂੰ ਆ ਤਿੱਪੋਗੀ,
ਸੋ ਮੇਰਾ ਵੀਰ ਆਹ ਦੇਖੋ ਤੁਸੀਂ, ਆਹ ਵੇਖੋ ਜੀ, ਢਿੱਲ ਢੁੱਲ ਵੇਖੋ, ਝੋਲ ਝਾਲ ਵੇਖੋ ਲੇਵੇ ਚ,
ਆ ਵੇਖੋ ਬਿਲਕੁਲ। ਬਾਕੀ ਠੰਡੀ ਸੀਲ ਆ, ਕੋਈ ਐਡੀ ਜ਼ਿਆਦਾ ਗਰਮ ਨਹੀਂ।
ਆਹ ਦੇਖੋ ਜੀ, ਠੀਕ ਹੈ ਜੀ।
ਬਾਕੀ ਆਪਾਂ ਤਿੱਪ ਕੇ ਦਿਖਾ ਦਾਂਗੇ।
ਸੋ ਸੀਲੀਆਂ ਸੂਲੀਆਂ ਬਹੁਤ ਆ ਦੋਸਤੋ ਝੋਟੀ ਦੇ ਵਿੱਚ।
ਲੈ ਜਾਓ,
ਆ ਤੋਰ ਲਈਏ ਜੀ।
ਲੈ ਲਓ, ਘਰ ਨੂੰ ਲੈ ਲਓ। ਮੇਰੇ ਕੋਲ ਜੈਡ ਬਲੈਕ ਆ, ਦੋ ਕੀ ਵਾਲ ਜਿਹੜੇ ਆ ਪਿੱਛੇ ਹੈਗੇ ਆ
ਬਿਲਕੁਲ ਜੀ ਬਿਲਕੁਲ। ਹਾਂ ਲਓ ਦੋਸਤੋ, ਸ਼ਾਹੀ ਸ਼ੂਈ ਦੋਸਤੋ ਇਸ ਮੱਝ ਦੇ ਵਿੱਚ ਵੀ ਪੂਰੀ ਆ, ਇੱਕ ਰੰਗ ਬਲੈਕ ਆ, ਕੁਝ ਕੁ ਕੋਈ ਦੋ ਚਾਰ ਵਾਲ ਜਿਹੜੇ ਮਗਰ ਪੂਛ ਦੇ ਉੱਪਰ ਵਾਈਟ ਮਿਲਣਗੇ ਤੁਹਾਨੂੰ, ਬਾਕੀ ਓਵਰਆਲ ਸਾਰੀ ਜਿਹੜੀ ਬਲੈਕ ਆ।
ਲੈ।
ਸੋ ਥਣ ਦੇ ਦੀ ਬੜੀ ਸਾਫ ਸੁਥਰੀ, ਬੜਾ ਸੋਹਣਾ ਵਿਖਾਲਾ ਤੇ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ ਜੀ। ਸੋ ਦੁੱਧ
ਬਾਕੀ ਆਪਾਂ ਦੋ ਚੀਜ਼ਾਂ ਦੀ ਗਾਰੰਟੀ ਦੇ ਕੇ ਭੈਣ ਭਰਾ ਨੇ ਆਨਲਾਈਨ ਵੀ ਸੌਦਾ ਕਰਨਾ। ਇੱਕ ਤਾਂ ਧਾਰ ਪੋਲੀ ਪਿੱਛਾ, ਤਾਂ ਜਿਹੜਾ ਦਸ ਬਾਰਾਂ ਕਿਲੋ ਨਾਰਮਲੀ ਜਿਹੜਾ ਗਰਮੀ ਦੇ ਵਿੱਚ ਵੀ ਇਹ ਬਾਰਾਂ ਤੱਕ ਜਿਹੜੀ ਚੱਲੂਗੀ।
ਹਾਂਜੀ ਓਕੇ। ਤੇ ਹਰਵੇਲ ਕੀ ਮੁੱਲ ਕਰਦੇ ਫਿਰ ਇਹਦਾ?
ਇਹਦਾ ਸਾਢੇ ਬਹੱਤਰ ਹਜ਼ਾਰ ਲੈ ਦੇ, ਥੋੜਾ ਬਹੁਤਾ ਛੋਟ ਛੱਪਾ ਜ਼ਰੂਰ ਭੈਣ ਭਰਾਵਾਂ ਦਾ ਜਿਹੜਾ ਮਾਨਤਾ ਨਾ ਕੀਤਾ ਜਾਊਗਾ।
ਸਾਢੇ ਬਹੱਤਰ। ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਸਾਢੇ ਬਹੱਤਰ ਹਜ਼ਾਰ ਜਿਹੜੀ ਇਹਦੀ ਡਿਮਾਂਡ ਮੰਗ ਕੀਤੀ ਆ, ਵਿੱਚੋਂ ਥੋੜਾ ਬਹੁਤਾ ਕੋਈ ਲੈਸ ਹੋ ਜਾਊਗਾ ਮੌਕੇ ਤੇ ਮਾਨਤਾਨ, ਠੀਕ ਹੈ ਜੀ। ਸੋ ਚਾਰੇ ਥਣ ਪ੍ਰੋਪਰ ਤੁਸੀਂ ਆ ਦੇਖ ਲਓ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਨੈਕਸਟ ਦੋਸਤੋ ਹੋਰ ਤੁਹਾਨੂੰ ਇੱਕ ਮੱਝ ਦਿਖਾਉਣੇ।
ਇਹ ਸੰਧੂ ਸਾਹਿਬ ਨੀਲੀ ਦੀ ਹੈ ਮੱਝ,
ਅੱਛਾ ਜੀ, ਲਓ ਵੀ ਅਗਲੀ ਦੋਸਤੋ ਇਹ ਮੱਝ niliravi ਦੇ ਵਿੱਚ ਆ ਤੇ ਇਹ ਵੀ ਗੱਭਣ ਗਾਂ ਤਿਆਰੀ ਵਾਲੀ ਆ।
ਬਿਲਕੁਲ ਅੱਖ ਉੱਖ ਬਿੱਲੀ ਮਣਕੀ ਆ,
ਤੇ ਬਾਕੀ ਫੇਸ ਫੂਸ ਕੁਆਲਿਟੀ ਵੇਖ ਸਕਦੇ ਜੇ।
ਤਿਆਰੀ ਵਾਲੀ ਆ। ਸੰਧੂ ਚੌਥਾ ਸੂਆ ਇਹਨੇ ਸੂਣਾ ਵਾ।
ਚੌਥਾ ਜੀ।
ਬਿਲਕੁਲ ਜੀ, ਅੱਗੇ ਵੀ ਨੀਲੀ ਦੇ ਸੀਮਨ ਤੋਂ ਗੱਭਣ।
ਓਕੇ,
ਜਿਹੜੇ ਬੰਦੇ ਕੋਲ ਆਪਾਂ ਲੈ ਕੇ ਆਏ ਆ, ਚੌਦਾਂ ਪੰਦਰਾਂ ਕਿਲੋ ਦੀ ਜਿਹੜੀ ਨਾਰਮਲ ਇਹਨੇ ਭਰਾਈ ਕਰਾਈ ਆ।
ਹਾਂਜੀ,
ਥੋੜੀ ਜਿਹੀ ਚਲੋ ਲਿੱਸੀ ਫਿੱਕੀ ਜ਼ਰੂਰ ਰਹਿ ਗਈ ਆ, ਪਰ ਬਰੀਡ ਦੇ ਵਿੱਚ ਕੋਈ ਕਮੀ ਨਹੀਂ ਹੈ।
ਹਾਂ ਠੀਕ ਆ ਜੀ। ਲਓ ਦੋਸਤੋ ਨਸਲ ਬਰੀਡ ਦੇ ਵਿੱਚ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਹਵਾਨਾ ਲੇਵਾ ਬਹੁਤ ਸੋਹਣਾ, ਹੀਰੇ ਵੀ ਲੱਗਿਆ।
ਕਰੈਕਟਰ ਜੇਕਰ ਮਾਰਕਿੰਗ ਦੀ ਗੱਲ ਕਰੀਏ ਤੇ ਚਾਰੇ ਖੁਰ ਧੁੱਪੇ ਆ ਤੇ ਸੂਬਿਆਂ ਦੇ ਵਿੱਚ ਦੱਸ ਹੀ ਦਿੱਤਾ ਵੀਰ ਹਰਵੇਲ ਸਿੰਘ ਨੇ ਤਾਂ ਵੀ ਚੌਥੇ ਕੁ ਸੂਬੇ ਆ, ਪਤਲੇ ਪਿੰਡੇ ਦੇ ਵਿੱਚ ਆ। ਚਮੜੀ ਜਿਹੜੀ ਉੱਪਰੋਂ ਵੇਖੀਏ ਦੋਸਤੋ ਬਿਲਕੁਲ ਗੰਢੇ ਦੇ ਛਿਲਕ ਜੀ ਆ। ਆ ਵੇਖੋ।
ਬਾਕੀ ਸੰਧੂ ਸਾਹਿਬ ਆਪਾਂ ਇੱਕ ਗੱਲ ਕਰੀਏ,
ਹਾਂ
ਜਿਹੜੀ ਚਮੜੀ ਹੁੰਦੀ ਹੈ ਨਾ, ਉਹਨੂੰ ਭਰਨਾ ਕੋਈ ਵੱਡੀ ਗੱਲ ਨਹੀਂ।
ਹਾਂ
ਇੱਕ ਡੇਢ ਮਹੀਨੇ ਦੋ ਮਹੀਨਿਆਂ ਦੇ ਵਿੱਚ ਪਸ਼ੂ ਦੀ ਜਿਹੜੀ ਵਾਪਸੀ ਹੋ ਜਾਂਦੀ ਆ।
ਹਾਂਜੀ ਹਾਂ
ਚੰਗੀ ਖੁਰਾਕ ਥੋੜੀ ਜਿਹੀ ਇਹਦੇ ਦੁੱਧ ਨਾਲ, ਜਿਵੇਂ ਮੰਨ ਕੇ ਚੱਲੋ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੋਵੇ ਤਾਂ ਛੇ ਤੇ ਉੱਥੇ ਸੱਤ ਪਾਈ ਜਾਓ, ਇੱਕ ਕਿਲੋ ਨਾਲ ਇਹਦਾ ਸਰੀਰ ਸਾਂਭਿਆ ਜਾਊਗਾ।
ਹਾਂ
ਤਾਂ ਉਹਦੇ ਵਿੱਚ ਜਿਹੜਾ ਆ ਪਿੱਠ ਪੁੜਾ ਵੇਖੋ ਕਿੱਥੇ ਜਾ ਕੇ ਲੱਗਾ
ਹੂੰ ਲੈ ਵੀ ਦੋਸਤੋ, ਠੀਕ ਆ ਜੀ।
ਵੇਖੋ, ਤੇ ਆ ਦੁੱਧ ਵਾਲੀਆਂ ਨਿਸ਼ਾਨੀਆਂ ਦੇਖੋ, ਆ ਬਟਨ ਵੇਖੋ ਲੱਗੇ,
ਹਾਂ ਲਓ ਵੀ ਦੋਸਤੋ, ਠੀਕ ਆ, ਲੇਵੇ ਹਵਾਨੇ ਤੇ ਉਹ ਕਹਿੰਦੇ ਆ ਵੀ ਬਟਨ ਵਾਲੇ ਜਿਹੜੇ ਪਸ਼ੂ ਆ ਦੋਸਤੋ ਵਧੇਰੇ ਦੁਧਾਰੂ ਆ, ਚੰਗੇ ਦੁੱਧ ਵਾਲੇ ਆ।
ਆ ਚੈੱਕ ਕਰੋ। ਫਿਰ ਚਮੜੀ ਵੇਖੋ ਕਿੰਨੀ ਪਤਲੀ ਹੈ।
ਹਾਂ ਠੀਕ ਆ ਜੀ। ਲੈ ਵੀਰ ਹੀਰੇ ਇੱਕ ਲੰਮੀ ਤੋਰਿਆ ਜੀ, ਲੰਬੀ ਤੋਰਿਆ ਇੱਕ ਵਾਰੀ।
ਇੱਕ ਸਿੰਗ ਭੁਰ ਗਿਆ, ਬਾਕੀ ਮੱਝ 'ਚ ਕੋਈ ਕਮੀ ਨਹੀਂ ਆ।
ਹਾਂ
ਥਣ ਥੂਣ ਜਿਹੜੇ ਬਿਲਕੁਲ ਸਮਝਾ ਓਕੇ ਆ। ਫੱਟੀ ਇਹਦੀ ਵੀ ਬਿਲਕੁਲ ਫੱਟੀ ਵਾਲੀ ਮੇਰੇ ਹਿਸਾਬ ਨਾਲ ਦਿਹਾੜੀ ਡੰਗ ਦੇ ਵਿੱਚ ਹੋਊਗੀ।
ਹਜੇ ਦਿਨ ਲੈਂਦੀ ਲੈਂਦੀ ਦਿਨ। ਠੀਕ ਆ ਜੀ। ਲਓ ਦੋਸਤੋ ਜ਼ਿਆਦੇ ਦਿਨ ਨਹੀਂ, ਪੁੜੇ ਪੜੇ ਨਵਾਏ ਆ, ਠੀਕ ਆ ਜੀ। ਵੈਸੇ ਜਾਂਦਿਆਂ ਸਫ਼ਰ 'ਚ ਵੀ ਸੂ ਸਕਦਾ ਪਸ਼ੂ, ਦੋ ਦਿਨ ਕੱਢ ਵੀ ਸਕਦੀ ਆ, ਹੈ ਤਿਆਰੀ ਵਾਲੀ, ਜਿੰਨੀ ਵੀ ਹੈ ਤਿਆਰੀ ਵਾਲੀ।
ਬਾਕੀ ਸੰਧੂ ਸਾਹਿਬ ਬਾਈ ਬਾਈ ਸੂਏ, ਬਾਈ ਤੇਈ ਚੌਵੀ ਤੱਕ ਵੀ ਜਿਹੜਾ ਪਸ਼ੂ ਆ ਸੂਏ ਉਹ ਸੂ ਜਾਂਦਾ ਵਾ।
ਹਾਂਜੀ ਹਾਂਜੀ ਹਾਂ
ਅਜੇ ਤਾਂ ਹੈ ਹੀ ਇਹਦਾ ਚੌਥਾ ਵਾ। ਬਾਕੀ ਇਹ ਤੇ ਚਮੜੀ ਆ ਗਈ, ਇਹੀ ਮੱਝ ਜਿਹੜੀ ਆ ਬਿਲਕੁਲ ਕਵਰ ਕਰ ਜੂਗੀ ਆਪਦੇ ਸਰੀਰ ਨੂੰ।
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਸੋ ਆਹ ਮੂੰਹ ਮੱਥੇ ਤੋਂ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦੇ ਆ ਜੀ, ਆਹ ਦੇਖੋ, ਠੀਕ ਆ ਜੀ, ਅੱਖਾਂ ਉੱਖਾਂ ਬਿੱਲੀਆਂ।
ਬਿਲਕੁਲ ਜੀ, ਬੱਗੀ ਮੋਛਾ ਬਿਲਕੁਲ ਰੈੱਡ ਕੋਲੇ ਆ ਇਹਦੇ ਜਿਹੜੇ, ਬਿਲਕੁਲ ਨੀਲੀ ਆ
ਠੀਕ ਆ ਜੀ। ਅੱਛਾ ਹਰਵੇਲ, ਬਾਕੀ ਚਾਰੇ ਥਣਾਂ ਦੀ ਤਿੱਪਣ, ਭਾਰ ਪੱਛੇ ਦੀ ਦੂਜੀ ਤੀਜੀ
ਬਿਲਕੁਲ ਸੰਧੂ ਸਾਹਿਬ। ਭਾਰ ਪਿੱਛਾ ਤੇ ਤਿੱਪਣ ਇੱਕ ਨੰਬਰ, ਉਹ ਤਸੱਲੀ ਆਪਣੀ।
ਆਪਣੀ ਪੂਰੀ ਇਹਦੀ ਤਸੱਲੀ ਵੈਸੇ। ਠੀਕ ਆ ਜੀ,
ਬਾਕੀ ਕੋਈ ਭੈਣ ਭਰਾ ਆਪਣੀ ਤਸੱਲੀ ਵੀ ਕਰ ਸਕਦਾ, ਆਨਲਾਈਨ ਸੌਦਾ ਕਰਨਾ ਉਹ ਵੀ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਜਾਓ ਵੀਰ ਇਹਦੇ ਤੋਰ ਲਿਆ ਜੀ, ਠੀਕ ਆ। ਸੋ ਮੱਝ ਦੋਸਤੋ ਇਹ ਵੀ ਵਜਨ ਵੱਟੇ ਵਾਲੀ ਆ, ਜਿੰਨੇ ਵੀ ਆ ਕਰਮਾਂ ਵਾਲੀ।
ਸੰਧੂ ਸਾਹਿਬ ਬਾਕੀ ਕੁਛ ਨਹੀਂ, ਮੱਝ ਆ।
ਹਾਂ
ਚਲੋ ਰੇਟ ਦੇ ਹਿਸਾਬ ਨਾਲ ਆਪਾਂ ਇਹਦੀ ਗੱਲ ਕਰੀਏ, ਇਹਨੂੰ ਚੋ ਕੇ ਵੀ ਸਾਂਭ ਕੇ ਵੀ ਇਹ ਫੇਰ ਜਿਹੜੀ ਪੈਂਤੀ ਚਾਲੀ ਹਜ਼ਾਰ ਦੀ ਵਿਕਣੀ ਆ।
ਹਾਂਜੀ ਹੂੰ ਹੂੰ ਹੂੰ
ਤਾਂ ਦੁੱਧ ਕਰਮਾਂ ਵਾਲੀ ਨੇ ਤੇਰਾਂ ਚੌਦਾਂ ਲੀਟਰ ਭਰਾਈ ਜਾਣਾ
ਹੂੰ ਲਓ ਜੀ। ਸੋ ਦੋਸਤੋ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਤੀਸਰੇ ਨੰਬਰ ਤੇ ਦਿਖਾਈ ਆ, ਨਾਲ ਦੀ ਨਾਲ ਤੁਹਾਨੂੰ ਤਿੱਪ ਕੇ ਦਿਖਾ ਦਿੱਤੀ ਆ, ਠੀਕ ਆ ਜੀ। ਤੇ ਕਿਉਂ ਗੱਭਣ ਮੱਝ ਆ ਦੋਸਤੋ, ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਤਿੱਪ ਕੇ ਨਾਲ ਹੀ ਤਸੱਲੀ ਕਰਵਾਤੀ ਆ ਤੇ ਸੌਖਾ ਰਵੇ ਤੁਹਾਡੇ ਲਈ। ਤੇ ਹਰਵੇਲ ਦਾ ਮੁੱਲ ਦੱਸਿਆ ਜੀ ਕੀ ਕਰਦੇ ਸੀ?
ਆ। ਮੁੱਲ ਸੰਧੂ ਸਾਹਿਬ ਇਹਦਾ ਸਾਢੇ ਚੌਂਹਠ ਹਜ਼ਾਰ ਵਿੱਚੋਂ ਛੋੜ ਹੋਊ।
ਸਾਢੇ ਚੌਂਹਠ ਹਜ਼ਾਰ ਚੋਂ।
ਅੱਜ ਬਿਲਕੁਲ ਲੈ ਦੇ ਵਾਲੇ ਸੌਦੇ ਆ, ਅੱਜ ਸੌਦਿਆਂ ਦੇ ਵਿੱਚ ਕੋਈ ਜ਼ਿਆਦਾ ਮਾਰਜਨ ਆਪਾਂ ਵੀ ਨਹੀਂ ਆ।
ਠੀਕ ਹੈ ਜੀ। ਲਓ ਦੋਸਤੋ ਸਾਢੇ ਚੌਂਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਤੇ ਬਿਲਕੁਲ ਸੱਜਰ ਕਰਮ ਵਾਲੀ ਦੀਆਂ ਸੂਣਾ ਤੇ ਲਹਿਰਾ ਬਹਿਰਾ ਕਰ ਦੂਗੀ ਕਰਮਾਂ ਵਾਲੀ, ਦੁੱਧ ਵਾਲੇ ਪਾਸੇ ਚੰਗੀ ਸੇਵਾ ਕਰ ਲੂਗੀ ਵੀਰ।
ਚੱਲ ਤੋਰ।
ਅੱਗੇ ਹਰਵੇਲ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਭਰਾ।
ਇਹ ਸੰਧੂ ਸਾਹਿਬ ਐਚ ਐਫ ਆ, ਤਾਂ ਬਿਲਕੁਲ ਟੈਂਕ ਵਰਗੀ ਆ, ਚੰਗੀ ਮਤਲਬ ਲੰਬਾਈ ਆ ਤੇ ਭਾਰੀ ਵਹਿੜ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਲਿਆਓ ਜੀ।
ਹਾਂ
ਲਓ ਦੋਸਤੋ, ਇੱਕ ਨੈਕਸਟ ਐਂਡ ਲਾਸਟ ਜਿਹੜੀ ਆਪਾਂ ਤੁਹਾਨੂੰ ਇਹ ਵਹਿੜ ਦਿਖਾਉਣ ਜਾ ਰਹੇ ਹਾਂ, ਵਜਨ ਵੱਟੇ ਵਾਲੀ ਆ ਤੇ ਸੂਆ ਦੂਜਾ ਕਿ ਤੀਸਰਾ?
ਸੰਧੂ ਸਾਹਿਬ ਕੋਈ ਦੂਸਰਾ ਮੰਨ ਲੇ, ਤੀਸਰਾ ਮੰਨ ਲੇ, ਸਹੀ ਮਾਇਨੇ ਚ ਇਹਨੇ ਤੀਸਰਾ ਸੂਆ ਸੂਣਾ, ਪਰ ਜਿਹੜੀ ਦੀ ਦੇਖਾ ਵੇਖਣ ਚ ਉਹ ਦੂਜਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਭਰਾਵੋ, ਤੀਜਾ ਸੂਆ ਕੋਈ ਮੰਨ ਕੇ ਤੁਸੀਂ ਸੌਦਾ ਕਰਿਓ। ਬਾਕੀ ਲਾਉਣਾ ਲਾਣਾ ਜਿੰਨਾ ਕਿ ਇਹਨੇ ਹੁਣ ਬਣਾਈ ਆ, ਥੱਲੇ ਬਣਾਇਆ, ਉਹਨਾਂ ਕੁ ਤੁਸੀਂ ਆ ਵੇਖ ਸਕਦੇ ਜੇ ਮੌਜੂਦਾ ਟਾਈਮ ਤੇ ਹਜੇ ਦਿਨ ਲੈ ਜਾਊਗੀ ਇਹ ਵੀ ਅੱਠ ਸੱਤ।
ਅੱਠ ਸੱਤ ਦਿਨ ਖੜੂਗੀ, ਬਾਕੀ ਪੂਰੀ ਨਿੱਗਰ ਆ।
ਹਾਂ ਹਾਂਜੀ ਹਾਂ।
ਸਹੀ ਜੀ, ਸਿੱਧੀ ਤੋਰ
ਸੋ ਕੱਦ ਜਿਹੜਾ ਦੋਸਤੋ ਵੱਡਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਇਹਨੂੰ ਆਪਾਂ ਕਾਊਂਟ ਕਰ ਸਕਦੇ ਹਾਂ। ਬਾਕੀ ਪੇਟ ਵਾਲੇ ਪਾਸੇ ਤੁਸੀਂ ਵੇਖ ਸਕਦੇ ਜੇ ਭਾਰੀ ਆ, ਵਜਨ ਵੱਟੇ ਵਾਲੀ ਪੂਰੀ ਆ ਤੇ ਕੋਈ ਲਸੇਰੀ।
ਸਹੀ ਜੀ, ਬਹੁਤ ਭਾਰੀ ਆ। ਬਾਕੀ ਜਿਹੜੀ ਉਹਨਾਂ ਦੇ ਮੁਤਾਬਕ ਆ ਵੀਹ ਪਲੱਸ ਹੀ ਰਹਿੰਦੀ ਹੈ ਹਮੇਸ਼ਾ ਹੀ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਆਹ ਦੇਖੋ ਵੀ,
ਬਾਕੀ ਤਿੱਪਣ ਤੁੱਪਣ ਬਹੁਤ ਵਧੀਆ ਆਵੇ, ਦਿਖਾ ਦਿੰਦੇ ਤੁਹਾਨੂੰ।
ਲਓ ਵੀ ਦੋਸਤੋ, ਠੀਕ ਆ।
ਲੈ
ਸੋ ਚਾਰੇ ਥਣਾਂ ਦੀ ਇੱਧਰੋਂ ਥੋੜੀ ਥੋੜੀ ਆਪਾਂ ਦੋਸਤੋ ਟਿੱਪ ਕੇ ਦਿਖਾ ਦਿੰਦੇ ਆ।
ਆ ਵੇਖੋ ਜੀ,
ਆਹ ਵੇਖੋ ਜਰਾ, ਆਹ ਲਓ ਜੀ, ਆਹ ਲਓ ਜੀ, ਠੀਕ ਹੈ ਜੀ।
ਚੋਣ ਚਾਣ ਬਹੁਤ ਵਧੀਆ।
ਸੋ ਭਰਾ ਭਰਾ ਦੋਸਤੋ ਚੰਗਾ ਇੱਕੋ ਜਿਹਾ ਨਿਗਾਹ ਸਾਰੇ ਥਣਾਂ ਦੇ ਵਿੱਚੋਂ। ਲੈ ਵੀ ਆਹ
ਲੈਂਥ ਦੀ ਗੱਲ ਕਰੀਏ ਸੰਧੂ ਸਾਹਿਬ ਬਹੁਤ ਜ਼ਿਆਦਾ ਹੈ, ਪੂਰੀ ਬਹੁਤ ਜ਼ਿਆਦਾ।
ਆ ਲੰਬਾਈ ਲੰਬੂਈ ਪੂਰੀ ਹੈ। ਲਓ ਵੀ ਓਵਰਆਲ ਦੋਸਤੋ ਵੈੜ ਜਿੰਨੀ ਆਪਾਂ ਕਹਿ ਲਈਏ ਓਨੀ ਚੰਗੀ ਆ, ਬਹੁਤ ਵਧੀਆ। ਥਣ ਭਾਂਡਾ ਬੜਾ ਖੂਬਸੂਰਤ, ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਥਣ ਨਹੀਂ ਲੱਗਾ, ਵਾਧੂ ਥਣ ਨਹੀਂ, ਕੋਈ ਫੋੜ ਨਹੀਂ ਕੀ।
ਚਲੋ ਲੈ ਜਾਓ
ਚਾਰ ਥਣ ਨੇ ਚਾਰੇ ਦੋਸਤੋ ਚੱਪੇ ਚੱਪੇ ਤੇ ਲੱਗੇ ਆ। ਸੋ ਜਿਵੇਂ ਜਿਵੇਂ ਲੇਵਾ ਹੋਰ ਭਰਿਆ, ਹੋਰ ਨਖੇੜ ਥੋੜਾ ਬਹੁਤਾ ਵੇਖਣ ਦੇ ਵਿੱਚ ਸਾਹਮਣੇ ਆਊਗਾ। ਤੇ ਹਾਂ
ਪੂਰਾ ਸੰਧੂ ਸਾਹਿਬ, ਹਜੇ ਤਾਂ ਫਸਣਾ ਵਹਿੜ ਨੇ। ਗਾਵਾਂ ਤੁਹਾਨੂੰ ਪਤਾ ਘੰਟਿਆਂ ਦੇ ਹਿਸਾਬ ਨਾਲ ਬਣਦੀਆਂ, ਸਵੇਰੇ ਹੋਰ ਹੁੰਦੀਆਂ, ਸ਼ਾਮ ਨੂੰ ਹੋਰ ਹੁੰਦੀਆਂ।
ਆ ਬਿਲਕੁਲ ਜੀ, ਬਿਲਕੁਲ। ਹਾਂਜੀ ਲੈ ਚਲੋ ਜੀ, ਹਾਂਜੀ ਆ ਲਓ।
ਬਾਕੀ ਨਿੱਗਰ ਆ, ਚਾਰੂ ਫੁੱਲ ਆ,
ਹੂੰ
ਇਹ ਤਾਂ ਬਣਨੀ ਸ਼ੁਰੂ ਹੋਈ ਆ।
ਲਓ ਜੀ। ਸੋ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਭਰਾਵੋ ਪੂਰੀ ਤਿਆਰੀ ਕਰ ਜੂਗੀ, ਠੀਕ ਆ ਜੀ।
ਹਾਂ ਬਿਲਕੁਲ ਜੀ, ਜਿਹੜੀ ਅੱਜ ਦੀ ਦੇਖਾ ਉਹ ਅੱਠਾਂ ਦਿਨਾਂ ਨੂੰ ਨਹੀਂ ਰਹਿਣੀ, ਇਹ ਹੋਰ ਹੋ ਜਾਣੀ ਹੈ।
ਹਾਂਜੀ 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 ਬਿਲਕੁਲ ਠੀਕ ਆ। ਹਰਵੇਲ ਇਹਦੀ ਕੀ ਡਿਮਾਂਡ ਫਿਰ ਕਰਤੀ ਜੇ?
ਆ ਮੁੱਲ ਇਹਦਾ ਪਚਵੰਜਾ ਹਜ਼ਾਰ, ਉਹ 'ਚੋਂ ਆਪਾਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਹਾਂ ਪਚਵੰਜਾ ਚੋਂ।
ਆ ਪਚਵੰਜਾ ਹਜ਼ਾਰ ਰੁਪਈਏ ਦਾ ਮੁੱਲ ਆ, ਛੋੜ ਹੋਊਗੀ ਉਹਦੇ ਚੋਂ ਸੌ ਹੋ ਜੇ, ਦੋ ਸੌ ਹੋ ਜੇ, ਪੰਜਾਹ ਕਿਲੋਮੀਟਰ ਤੱਕ ਇਹਦਾ ਫ੍ਰੀ ਸਫ਼ਰ।
ਹਾਂ ਅੱਛਾ ਜੀ, ਘਰ ਤੱਕ ਪਹੁੰਚ।
ਪੰਜਾਹ ਕਿਲੋਮੀਟਰ ਤੋਂ ਹਾਂ ਘਰ ਤੱਕ, ਪੰਜਾਹ ਕਿਲੋਮੀਟਰ ਤੱਕ, ਪੰਜਾਹ ਤੋਂ ਬਾਹਰ ਜਾਂਦੀ ਹੈ ਤਾਂ ਤੇਰਾਂ ਰੁਪਏ ਕਿਲੋਮੀਟਰ ਦੇ ਹਿਸਾਬ ਨਾਲ।
ਠੀਕ ਹੈ ਜੀ, ਠੀਕ ਆ। ਮੈਂ ਤਾਂ ਆਖਿਆ ਕਿਤੇ ਪੰਜਾਬ ਭਰ ਦੇ ਚ ਪਹੁੰਚ।
ਨਹੀਂ ਪੰਜਾਬ ਭਰ ਦੇ ਵੀ ਤਾਂ ਫਿਰ ਤਾਂ ਸੰਧੂ ਸਾਹਿਬ ਕੋਈ ਬਚਣਾ ਹੀ ਨਹੀਂ।
ਠੀਕ ਆ। ਲਓ ਜੀ ਦੋਸਤੋ, ਪੰਜਾਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਦੋਸਤੋ ਪਹੁੰਚ ਹੋ ਜਾਊਗੀ। ਜੋ ਵੀ ਰੇਟ ਦੱਸਿਆ ਉਹਦੇ ਚੋਂ ਸੌ ਦੋ ਸੌ ਰਸਾ ਛੜਾਈ ਕਰਕੇ ਉਹਨੇ ਰੁਪਈਆਂ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ ਹੋ ਜੂਗੀ।
ਘਰ ਤਾਂ ਪਹੁੰਚ ਜੂਗੀ।
ਤੇ ਇਹ ਨਾਗ ਨੇ ਦੋਸਤੋ ਅੱਜ ਟੋਟਲ ਚਾਰ ਬਾਈ ਹਰਵੇਲ ਦੇ ਫਾਰਮ ਤੇ ਜਿਹੜੇ ਵਿਕਾਊ ਆ। ਸੋ ਤਿੱਪ ਕੇ ਨਾਲ ਦੀ ਨਾਲ ਦੋਸਤੋ ਆਪਾਂ ਤੁਹਾਨੂੰ ਦਿਖਾਤੇ ਆ ਪਸ਼ੂ ਜਿਹੜੇ ਗੱਭਣ ਸੀਗੇ।
ਤੇ ਘਰ ਆਣ ਕੇ ਕਿਸੇ ਵੀਰ ਨੇ ਤਸੱਲੀ ਕਰਨੀ ਆ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਬਣਦਾ। ਵੈਸੇ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ, ਠੀਕ ਆ ਜੀ, ਉਹ ਵੀ ਤੁਸੀਂ ਕਰ ਸਕਦੇ ਜੇ। ਚੌਂ ਥਣਾਂ ਦਾ ਟਿੱਪ ਕੇ ਭਰਾ ਕੇ ਤਸੱਲੀ ਕਰਵਾਤੀ ਆ। ਤੇ ਹਰਵੇਲ, ਇੱਕ ਨੰਬਰ ਬੋਲ ਕੇ ਵੀਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨੰਬਰ ਆ ਬਾਈ ਹਰਵੇਲ ਸਿੰਘ ਦੇ, ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ। ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।